ਚੱਲ ਦਿਲ ਨੂੰ ਕਬਰ ਬਣਾ ਸੱਜਣਾ, ਰੋਸੇ ਸਿਕਵੇ ਸਭ ਦਫਨਾ ਸੱਜਣਾ। ਚੱਲ ਦਿਲ ਨੂੰ ਕਬਰ ਬਣਾ ਸੱਜਣਾ, ਰੋਸੇ ਸਿਕਵੇ ਸਭ ਦਫਨਾ ਸੱਜਣਾ। ਕਿਉਂ ਖੁਰ ਰਿਹਾ ਭੋਰਾ ਭੋਰਾ ਵੇ, ਕਿਉਂ ਜਿੰਦ ਨੂੰ ਲਾਇਆ ਝੋਰਾ ਵੇ। ਐਵੇਂ ਬਹੁਤਾ ਨਾ ਘਬਰਾ ਸੱਜਣਾ, ਚੱਲ ਦਿਲ ਨੂੰ ਕਬਰ ਬਣਾ ਸੱਜਣਾ, ਚੱਲ ਦਿਲ ਨੂੰ ਕਬਰ ਬਣਾ ਸੱਜਣਾ। ਐਵੇਂ ਫੱਟ ਪੁਰਾਣੇ ਉਧੇੜ ਰਿਹਾ, ਰੂਹ ਚੀਸਾਂ ਸੰਗ ਲਵੇੜ ਰਿਹਾ। ਐਵੇਂ ਫੱਟ ਪੁਰਾਣੇ ਉਧੇੜ ਰਿਹਾ, ਰੂਹ ਚੀਸਾਂ ਸੰਗ ਲਵੇੜ ਰਿਹਾ। ਇਹਨਾਂ ਫੱਟਾਂ ਦੀ ਨਾ ਕੋਈ ਥਾਂ ਸੱਜਣਾ, ਚੱਲ ਦਿਲ ਨੂੰ ਕਬਰ ਬਣਾ ਸੱਜਣਾ, ਚੱਲ ਦਿਲ ਨੂੰ ਕਬਰ ਬਣਾ ਸੱਜਣਾ। ਇਹ ਜੀਵਨ ਘੁੰਮਣ ਘੇਰੀ ਏ, ਇਹ ਤਾਂ ਡੁੱਬਦੀ ਤਰਦੀ ਬੇੜੀ ਏ। ਇਹ ਜੀਵਨ ਘੁੰਮਣ ਘੇਰੀ ਏ, ਇਹ ਡੁੱਬਦੀ ਤਰਦੀ ਬੇੜੀ ਏ। ਨਾ ਲਹਿਰਾਂ ਦੀ ਕਰ ਪਰਵਾਹ ਸੱਜਣਾ, ਚੱਲ ਦਿਲ ਨੂੰ ਕਬਰ ਬਣਾ ਸੱਜਣਾ, ਚੱਲ ਦਿਲ ਨੂੰ ਕਬਰ ਬਣਾ ਸੱਜਣਾ। ਸਾਏ ਬੱਦਲ ਤਾਂ ਹੁੰਦੀ ਰਾਤ ਨਹੀਂ, ਸਾਏ ਬੱਦਲ ਤਾਂ ਹੁੰਦੀ ਰਾਤ ਨਹੀਂ, ਹੁੰਦੀ ਬਿਨ ਬੱਦਲਾਂ ਬਰਸਾਤ ਨਹੀਂ। ਉੱਠ ਤੂਫਾਨਾਂ ਸੰਗ ਟਕਰਾ ਸੱਜਣਾ, ਚੱਲ ਦਿਲ ਨੂੰ ਕਬਰ ਬਣਾ ਸੱਜਣਾ, ਚੱਲ ਦਿਲ ਨੂੰ ਕਬਰ ਬਣਾ ਸੱਜਣਾ, ਚੱਲ ਦਿਲ ਨੂੰ ਕਬਰ ਬਣਾ ਸੱਜਣਾ।